ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਇਹ ਜੋ ਆਪਾਂ ਪਾ ਰਹੇ ਹਾਂ, ਤੁਹਾਨੂੰ ਦਿਸ ਰਿਹਾ ਬੇਲਾਂ ਨੂੰ ਪਾ ਰਹੇ ਹਾਂ। ਔਰ ਇਹ ਚੀਜ਼ ਪਾਉਣ ਤੋਂ ਇਹ ਦੇਖੋ ਫਲ ਤੋਰੀਆਂ ਆ, ਜੋ ਤੁਹਾਨੂੰ ਆਕਾਰ ਫੁੱਲਾਂ ਵਰਗਾ ਦਿਸ ਰਿਹਾ ਹੈ, ਇੱਥੇ ਹੀ ਬ੍ਰੇਕ ਲੱਗੀ ਹੋਈ ਆ। ਔਰ ਇਹ ਚੀਜ਼ ਪਾਉਣ ਤੋਂ 3 ਦਿਨ ਬਾਅਦ ਚੌਥੇ ਦਿਨ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਆਹ ਦੇਖੋ, ਆਹ ਚੌਥਾ ਦਿਨ ਆ ਜਦੋਂ ਫਲ ਪੂਰੀ ਤਰ੍ਹਾਂ ਨਾਲ ਆਹ ਦੇਖੋ ਤਿਆਰ ਕਰ ਦਿੱਤਾ ਆ। 3 ਦਿਨ ਵਿਚਾਲੇ ਤੇ ਚੌਥੇ ਦਿਨ ਵੀਡੀਓ ਵਿੱਚ ਦੇਖੋ ਕੀ ਆ ਇਹ। ਆਹ ਤੋਰੀ ਦੀ ਵੇਲ ਬਾਰੇ ਆਪਾਂ ਨੇ ਜਦੋਂ ਇਹਨੂੰ ਕੋਈ ਵੀ ਫੁੱਲ ਨਹੀਂ ਲੱਗਦਾ ਸੀ ਤਾਂ ਵੀਡੀਓ ਬਣਾਈ ਸੀ, ਤੇ ਦੇਖੋ ਇਹ ਕਿਸ ਤਰ੍ਹਾਂ ਫੁੱਲਾਂ ਨਾਲ ਤਾਂ ਭਰ ਗਈ ਆ, ਪਰ ਫੁੱਲਾਂ ਨਾਲ ਭਰਨ ਦੇ ਬਾਵਜੂਦ ਫਲ ਜਿਹੜਾ ਆ ਉਹਦਾ ਆਕਾਰ ਹਾਲੇ ਆਹੀ ਰਹਿੰਦਾ ਆ। ਛੋਟੇ ਛੋਟੇ ਫੁੱਲਾਂ ਤੋਂ ਬਾਅਦ ਤੋਰੀਆਂ ਬਣ ਨਹੀਂ ਰਹੀਆਂ। ਤੇ ਆਪਾਂ ਇਹਦਾ ਅੱਜ ਕੀ ਕਰਨ ਲੱਗੇ ਆ, ਜਿਹੜਾ ਇਹ ਕੁਝ ਦਿਨਾਂ ਦੇ ਵਿੱਚ ਹੀ ਸਬਜ਼ੀ ਬਣਾਉਣ ਵਾਲੀ ਕੰਡੀਸ਼ਨ ਵਿੱਚ ਆ ਜਾਣ ਸਾਰੇ ਫੁੱਲ। ਹਾਂਜੀ, ਇਸ ਬੇਲ ਦੇ ਉੱਤੇ ਫੁੱਲ ਜਿਹੜੇ ਲੱਗੇ ਹੋ ਆ, ਉਹਨਾਂ ਨੂੰ ਫਲ ਦੇ ਵਿੱਚ ਕਨਵਰਟ ਕਰਨ ਦਾ ਸਭ ਤੋਂ ਸੌਖਾ ਤੇ ਅਸਰਦਾਰ, ਹਮੇਸ਼ਾ ਮੇਰੇ ਜਿਹੜੇ ਸੁਝਾਅ ਹੁੰਦੇ ਆ ਸੌਖੇ ਹੀ ਹੁੰਦੇ ਆ। ਔਰ ਮੈਂ ਤੁਹਾਨੂੰ ਦੱਸਣ ਲੱਗਾ ਕਿ ਇਹ ਆਪਣੀਆਂ ਦੋ ਬੇਲਾਂ ਆ ਤੋਰੀ ਦੀਆਂ, ਇਹ ਤੁਸੀਂ ਇਹਨਾਂ ਦੀ ਜੜ੍ਹ ਦੇਖ ਰਹੇ ਆ। ਇਹਨਾਂ ਨੂੰ ਸਵਾਰ ਕੇ ਜਿਵੇਂ ਤੁਸੀਂ ਦੇਖ ਰਹੇ ਆ ਗੁੱਡ ਲੈਣਾ, ਦੇਖੋ ਮਿੱਟੀ ਮੈਂ ਕਿਸ ਤਰ੍ਹਾਂ ਦੀ ਕੀਤੀ ਹੋਆ, ਇੰਨਾ ਗੁੱਡ ਲੈਣਾ। ਔਰ ਇਹਨਾਂ ਨੂੰ ਪਾਣੀ ਬਿਲਕੁਲ ਨਹੀਂ ਪਾਉਣਾ ਹੈਗਾ ਇਹਨਾਂ ਦਿਨਾਂ ਦੇ ਵਿੱਚ, ਇਹਨਾਂ ਦਿਨਾਂ ਦੀ ਮੈਂ ਗੱਲ ਕਰਦਾ, ਪਾਣੀ ਬਿਲਕੁਲ ਵੀ ਪਾਉਣਾ ਨਹੀਂ ਤਾਂ ਕਿ ਤਣਾ ਜਿਹੜਾ ਆ ਦੇਖੋ ਖਰਾਬ ਨਾ ਹੋ ਜਾਵੇ। ਤੇ ਕਰਨਾ ਆਪਾਂ ਕੀ ਆ, ਇਹਨੂੰ ਕਿਹੜੀ ਚੀਜ਼ ਪਾਉਣੀ ਆ ਉਹ ਮੈਂ ਤੁਹਾਨੂੰ ਦੱਸਣ ਲੱਗਾ ਹੁਣ। ਪਹਿਲਾਂ ਇਹ ਕਰ ਲੈਣਾ ਗੁੱਡ ਕੇ ਇਸ ਤਰ੍ਹਾਂ ਦੀ ਮਿੱਟੀ ਤਾਂ ਕਿ ਸਵਾਰ ਕੇ ਧੁੱਪ ਲੱਗੇ ਕੋਈ ਵੀ ਵੇਲ, ਤਾਂ ਇਹਦਾ ਜਿਹੜਾ ਇਲਾਜ ਆ ਸਭ ਤੋਂ ਅਸਰਦਾਇਕ ਔਰ ਸਭ ਤੋਂ ਤੇਜ਼, 3 ਤੋਂ 4 ਦਿਨ ਦੇ ਵਿੱਚ ਅਸਰ ਦਿਖਾਲਣ ਵਾਲਾ। ਉਹਦੇ ਵਾਸਤੇ ਸਾਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਆ ਉਹ ਇਹ ਆ, ਸਭ ਤੋਂ ਪਹਿਲੀ ਸਵਾਹ। ਉਸ ਤੋਂ ਬਾਅਦ ਇਹ ਤੁਸੀਂ ਦੇਖ ਰਹੇ ਆ ਮੈਂ ਇਹਨੂੰ ਬਰੀਕ ਕਰਨਾ ਆ ਫਟਕੜੀ। ਔਰ ਇਹ ਤੀਸਰੀ ਚੂਨਾ, ਇਹ ਜਿਹੜਾ ਉੱਤੇ ਪਾਇਆ ਆ ਮੈਂ ਕਲੀ ਜਿਹਨੂੰ ਆਪਾਂ ਕਹਿ ਦਈਦਾ ਚੂਨਾ, ਇਹ ਚੂਨਾ ਆ। ਔਰ ਇਹ ਜਿਹੜੀ ਆਪਾਂ ਸਵਾਹ ਲਈ ਆ, ਇਹ ਦੇਖੋ ਤਕਰੀਬਨ ਆਪਾਂ ਨੇ ਅੱਧਾ ਕਿੱਲੋ ਸਵਾਹ ਪਾਉਣੀ ਆ। ਆਹ ਲਓ, ਅੱਧਾ ਕਿੱਲੋ ਸਵਾਹ ਪਾਉਣ ਤੋਂ ਬਾਅਦ ਇਹਦੇ ਵਿੱਚ ਜਿਹੜਾ ਚੂਨਾ ਆ ਇਹ ਪਾ ਦੇਣਾ, ਇਹ ਦੇਖੋ, ਤੇ ਸਵਾਹ ਦੇ ਵਿੱਚ ਮਿਕਸ ਕਰ ਦੇਣਾ। ਆਹ ਲਓ ਪੂਰੀ ਤਰ੍ਹਾਂ, ਠੀਕ ਹੈ।
ਇਹ ਚੂਨਾ ਮਿਕਸ ਕਰਨ ਤੋਂ ਬਾਅਦ ਇੱਧਰ ਤੁਸੀਂ ਕੋਲੇ ਹੀ ਦੇਖਦੇ ਆ, ਇਹ ਫਟਕੜੀ ਰੱਖੀ ਆ, ਇਹਨੂੰ ਵੀ ਕੁੱਟ ਲੈਣਾ ਤੇ ਬਹੁਤੀ ਬਰੀਕ ਨਹੀਂ ਕਰਨੀ। ਆਹ ਲਓ, ਡਲੀਆਂ ਟੁੱਟ ਜਾਣ। ਜਦੋਂ ਡਲੀਆਂ ਟੁੱਟ ਗਈਆਂ ਤੇ ਇਹ ਜਿਹੜੀ ਫਟਕੜੀ ਆ, ਇਹ ਵੀ ਆਪਾਂ ਨੇ ਵਿੱਚੇ ਪਾ ਦੇਣੀ ਆ। ਇਹ ਫਟਕੜੀ ਵਿੱਚੇ ਪਾਉਣ ਤੋਂ ਬਾਅਦ ਇਹ ਤਿੰਨਾਂ ਚੀਜ਼ਾਂ ਦਾ ਜਿਹੜਾ ਘੋਲ ਬਣਿਆ, ਇਹਨੂੰ ਸਵਾਰ ਕੇ ਸਵਾਹ ਦੇ ਵਿੱਚ ਮਿਕਸ ਕਰਨਾ। ਹਾਂ, ਇੰਨਾ ਚੇਤਾ ਰੱਖਣਾ ਆਪਾਂ ਨੇ ਕਿ ਇਹ ਪਾਉਣ ਤੋਂ ਬਾਅਦ ਪਾਣੀ ਨਹੀਂ ਲਾਉਣਾ, ਮੀਂਹ ਬੇਸ਼ੱਕ ਪੈ ਜਾਵੇ। ਆਹ ਲਓ, ਇਹ ਤਿਆਰ ਹੋ ਗਈ ਆ ਸਵਾਹ। ਪਾਉਣੀ ਕਿਸ ਤਰ੍ਹਾਂ ਆ, ਆਓ ਮੈਂ ਤੁਹਾਨੂੰ ਦੱਸ ਦਿੰਦਾ। ਇੱਥੇ ਆ ਗਏ ਆ ਆਪਾਂ ਵੇਲਾਂ ਦੇ ਕੋਲ, ਗੁੱਡੀਆਂ ਆ ਪਹਿਲੇ ਹੀ ਹੈਗੀਆਂ ਆ ਤੇ ਤਿਆਰ ਆ। ਜਿਵੇਂ ਤੁਸੀਂ ਦੇਖ ਰਹੇ ਆ, ਇਹ ਦੇਖੋ, ਇਹ ਦੋ ਵੇਲਾਂ ਆ ਆਪਣੇ ਕੋਲ। ਆਹ ਲਓ, ਇਹ ਆਪਾਂ ਨੇ ਸਾਰੀ ਪਾ ਦੇਣੀ ਇਹਦੇ ਚਾਰੇ ਪਾਸੇ ਜੜ੍ਹ ਦੇ। ਲਓ, ਚਾਰੇ ਪਾਸੇ ਪਾਉਣ ਤੋਂ ਬਾਅਦ ਆਹ ਲਓ, ਉੱਪਰ ਤੋਂ ਮਿੱਟੀ ਵੀ ਦੇ ਦੇਣੀ ਆ। ਆਹ ਲਓ, ਮਿੱਟੀ ਨਾਲ ਇਹਨੂੰ ਢੱਕ ਦੇਣਾ ਆ। ਇਹ ਸਿਰਫ ਸਾਡਾ ਖੁਸ਼ਕੀ ਦਾ ਫਾਰਮੂਲਾ ਆ ਔਰ ਰਿਜ਼ਲਟ ਇਹਦਾ ਕੱਲ੍ਹ, ਪਰਸੋਂ ਤੇ ਚੌਥ 3 ਦਿਨ ਤੋਂ ਬਾਅਦ ਸਾਡੇ ਆਪਣੇ ਸਾਹਮਣੇ ਆ ਜਾਣਾ ਹੈ ਕਿ ਜਿਹੜੇ ਫੁੱਲ ਸੀਗੇ ਉਹਨਾਂ ਦਾ ਕੀ ਬਣਿਆ। ਇਹ 3 ਤੋਂ 3 ਦਿਨ ਬਾਅਦ ਚੌਥਾ ਦਿਨ ਆ ਅੱਜ। ਤੇ ਦੇਖੋ, ਆ ਨੇੜੇ ਤੋਂ ਦਿਖਾ ਰਿਹਾ ਮੈਂ ਤੁਹਾਨੂੰ ਉਹੀ ਫਲ। ਆਹ ਦੇਖੋ, ਜਿਨ੍ਹਾਂ ਦੀ ਵੀਡੀਓ ਸਟਾਰਟਿੰਗ ਵਿੱਚ ਅੱਜ ਤੋਂ 4 ਦਿਨ ਪਹਿਲਾਂ ਦੀ ਫੋਟੋ ਆ, ਉਹੀ ਵੇਲ ਆ, ਸਭ ਕੁਝ ਉਹੀ ਥਾਂ ਆ, ਮੈਂ ਤੁਹਾਨੂੰ ਦਿਖਾ ਰਿਹਾ। ਆਹ ਦੇਖੋ। ਨਾਲੋਂ ਨਾਲ ਮੈਂ ਤੁਹਾਨੂੰ ਰਿਜ਼ਲਟ ਦਿਖਾ ਰਿਹਾ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਦੱਸਿਓ। ਕੋਈ ਔਖੀ ਚੀਜ਼ ਨਹੀਂ, ਸਭ ਤੋਂ ਸੌਖਾ ਤੇ ਸ਼ਾਨਦਾਰ ਫਾਰਮੂਲਾ ਆ। ਫਲ ਦੇਖੋ, 6-7 ਤੋਰੀਆਂ ਲੱਗੀਆਂ ਆ। ਇਹ ਆਪਾਂ ਕਿਸੇ ਵੀ ਵੇਲ ਤੇ ਵਰਤ ਸਕਦੇ ਆ, ਤੋਰੀਆਂ ਤੇ, ਵੱਡ ਤੇ, ਕੱਦੂਆਂ ਤੇ, ਹਰ ਇੱਕ ਤੇ। ਤੁਹਾਨੂੰ ਮੈਂ ਹੋਰ ਵੀ ਫਲ ਦਿਖਾ ਦਿੰਦਾ, ਜਿੰਨੇ ਮਰਜ਼ੀ ਫਲ ਦੇਖ ਲਓ ਲੱਗਿਓ। ਇਹ ਦੇਖੋ, ਆਹ ਲਓ। ਸਤਿ ਸ੍ਰੀ ਅਕਾਲ।